ਓਕੇ। Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਪਹੁੰਚੇ ਹਾਂ ਘੱਗਾ ਕਲਵਾਣੂ ਰੋਡ ਤੇ, ਜਿੱਥੇ ਕਿ ਅੱਜ ਜੋ ਬਾਲਾਜੀ ਮਹਾਰਾਜ ਜੀ ਦੀ ਇੱਥੇ ਮੂਰਤੀ ਸਥਾਪਨਾ ਕੀਤੀ ਗਈ ਹੈ ਤੋਂ ਵਿਸ਼ਾਲ ਜੋ ਇੱਥੇ ਹਵਨ ਕੁੰਡ ਵੀ ਚਲਾਇਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਜੋ ਸੰਗਤਾਂ ਵੀ ਇੱਥੇ ਕਾਫੀ ਜ- ਆਪਣੀ ਨਤਮਸਤਕ ਹੋਣ ਲਈ ਇੱਥੇ ਬਾਲਾਜੀ ਮਹਾਰਾਜ ਦੇ ਮੰਦਿਰ ਦੇ ਵਿੱਚ ਜੁੜੀਆਂ ਹੋਈਆਂ ਨੇ। ਜੋ ਇੱਥੇ ਖਾਸ ਗੱਲ ਇਹ ਕਿ ਜੋ ਇਹ ਜੋਤ ਇੱਥੋਂ ਜੋ ਸਾਲਾਸਰ ਧਾਮ ਤੋਂ ਇਹ ਜੋਤ ਲਿਆਂਦੀ ਗਈ ਹੈ, ਤੇ ਤੁਹਾਨੂੰ ਅਸੀਂ ਸਾਰਾ ਇਹ ਅੱਜ ਇਹ ਕਵਰਿੰਗ ਕਰਵਾਵਾਂਗੇ ਜੋ ਸੰਗਤਾਂ ਨੇ ਇੱਥੇ ਨਤਮਸਤਕ ਹੋਣ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਜੋ ਘੱਗਾ ਕਮੇਟੀ ਦੇ ਪ੍ਰਧਾਨ ਨੇ ਧਰਮਪਾਲ ਸਿੰਗਲਾ ਜੀ, ਉਹ ਵੀ ਅੱਜ ਇੱਥੇ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਅੱਜ ਬਾਲਾਜੀ ਮਹਾਰਾਜ ਜੀ ਦੀ ਜੋ ਇੱਥੇ ਵਿਸ਼ਾਲ ਭੰਡਾਰਾ ਤੇ ਜਾਗਰਣ ਕਰਵਾਇਆ ਜਾ ਰਿਹਾ ਹੈ, ਤੇ ਉਹਦੇ ਵਿਸ਼ੇ ਵਿੱਚ ਸਰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੋ ਸਾਡੇ ਇੱਥੇ ਆ ਕੇ ਬਾਲਾ ਜੀ ਦੇ ਮੰਦਿਰ ਦੇ ਵਿੱਚ ਆ ਕੇ ਤੁਸੀਂ ਇਹ ਜੋ ਕਰ ਰਹੇ ਹੋ, ਸਾਨੂੰ ਬਹੁਤ ਚੰਗਾ ਲੱਗਿਆ। ਇਹ ਬਾਲਾ ਜੀ ਦਾ ਪਹਿਲਾ ਮੰਦਿਰ ਹੈ ਜਿਹੜਾ ਕਿ ਸਾਡੇ ਘੱਗੇ ਦੇ ਵਿੱਚ ਬਾਲਾ ਜੀ ਮਹਾਰਾਜ ਸਥਾਪਿਤ ਹੋ ਚੁੱਕੇ ਨੇ, ਜਿਸ ਦੀ ਅੱਜ ਜੋਤੀ ਪ੍ਰਚੰਡ ਜਾਗਰਨ ਹੋਣ ਜਾ ਰਿਹਾ। ਪਹਿਲਾ ਜਾਗਰਨ ਹੈ, ਪਹਿਲੀ ਮੰਦਿਰ ਬਣਿਆ ਇਹ ਬਾਲਾ ਜੀ ਦਾ ਉਰੇ ਘੱਗੇ 'ਚ। ਇਹ ਸਾਡੇ ਸੰਤ ਬਾਬਾ ਨਰਾਇਣਪੁਰੀ ਜੀ ਆਪਣੇ ਕਰ ਕਮਲਾਂ ਨਾਲ ਇਹ ਜੋਤੀ ਪ੍ਰਚੰਡ ਕਰਨਗੇ। ਉਹ ਸੰਤ ਸਮਾਜ ਨੂੰ ਅਸੀਂ ਬਹੁਤ ਜ਼ਿਆਦਾ ਨਮਸਕਾਰ ਕਰਦੇ ਹਾਂ। ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਧੂਲ ਨੂੰ ਮੱਥੇ ਤੇ ਲਾ ਕੇ ਇਹ ਜਿਹੜਾ ਕਾਰਿਆ ਆਰੰਭ ਸਾਡੇ ਪੰਡਤ ਜੀ ਅਜੇ ਸ਼ਰਮਾ ਜੀ ਨੇ ਇਹ ਆਰੰਭਿਆ, ਅਸੀਂ ਕਹਿੰਦੇ ਹਾਂ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਕੇ ਇੱਥੇ ਜਿਵੇਂ ਕਿ ਪਾਤੜਾਂ ਦੇ ਵਿੱਚ ਸਾਡੇ ਖਾਟੂ ਸ਼ਾਮ ਜੀ ਦਾ ਮੰਦਿਰ ਬਣਿਆ, ਇੱਥੇ ਬਾਲਾ ਜੀ ਦਾ ਮੰਦਿਰ ਬਣ ਗਿਆ, ਜਿਵੇਂ ਉਹ ਧਾਮ ਬਣਿਆ, ਸਾਡਾ ਘੱਗਾ ਵੀ ਇਸ ਤਰ੍ਹਾਂ ਇਹ ਖਾ ਇਹ ਬਾਲਾ ਜੀ ਦੇ ਨਾਲ ਧਾਮ ਕਹਿਲਾਵੇ। ਅਸੀਂ ਘੱਗੇ ਦੇ ਲੋਕਾਂ ਨੇ ਵੀ ਸਹਿਯੋਗ ਬਹੁਤ ਜ਼ਿਆਦਾ ਦਿੱਤਾ ਜੀ।
ਲੋਕਾਂ ਨੇ ਕਿੰਨਾ ਕੁ ਸਹਿਯੋਗ ਦਿੱਤਾ ਜੀ?
ਜਿਹੜੇ ਪਾਤੜਾਂ ਦੇ ਜਾਂ ਸਾਡੇ ਇੱਥੇ ਪੁਜਾਰੀ ਨੇ, ਇਹ ਸਾਡੇ ਮੁੱਖ ਖਾਟੂ ਸ਼ਾਮ ਦੇ ਪੁਜਾਰੀ ਨੇ ਪਾਤੜਾਂ ਤੋਂ, ਇਹਨਾਂ ਨੇ ਇਹ ਬਹੁਤ ਆਰੰਭਿਆ ਜੋ ਆਪਣੇ ਕਰ ਕਮਲਾਂ ਨਾਲ ਹੀ ਆਰੰਭਿਆ, ਪਰ ਘੱਗੇ ਦੇ ਲੋਕ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਗੇ।
ਜਿਵੇਂ ਅੱਜ ਇੱਥੇ ਸਾਲਾਸਰ ਧਾਮ ਤੋਂ ਇਹ ਜੋ- ਅ, ਜੋਤ ਪ੍ਰਚੰਡ ਕੀਤੀ ਗਈ ਹੈ, ਜੋਤ ਉੱਥੋਂ ਲਿਆਂਦੀ ਗਈ ਹੈ ਮਤਲਬ ਕੀ ਮਤਲਬ ਇੱਥੇ ਲੋਕਾਂ ਦੀ ਭਗਤੀ ਭਾਵਨਾ ਵੀ ਕਾਫੀ ਦੇਖਣ ਨੂੰ ਮਿਲ ਰਹੀ ਹੈ, ਤੇ ਜੋ ਆ ਨਿਊ ਜਨਰੇਸ਼ਨ ਹੈ, ਨਵੀਂ ਪੀੜ੍ਹੀ, ਉਹਨਾਂ ਨੂੰ ਤੁਸੀਂ ਕੀ ਮੋਟੀਵੇਸ਼ਨ?
ਜੀ। ਹੂੰ। ਹੂੰ। ਅਸੀਂ ਇਹੀ ਕਹਿਣਾ ਚਾਹਾਂਗੇ ਵੀ ਪਰਮਾਤਮਾ ਦਾ ਨਾਮ ਹੈ ਜਿਹੜਾ ਇਹ ਸਭ ਤੋਂ ਉੱਤਮ ਹੈ, ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਜਿਹੜੇ ਸਾਡੇ ਇਹ ਬਾਲਾ ਜੀ ਮਹਾਰਾਜ ਨੇ, ਇਹ ਤਾਂ ਕਸ਼ਟਾਂ ਨੂੰ ਨਿਵਾਰਨ ਵਾਲੇ ਨੇ। ਜੋ ਕੋਈ ਇਹਦੇ ਨਾਲ ਸੱਚੀ ਸ਼ਰਧਾ ਨਾਲ ਇਹਨਾਂ ਦੇ ਚਰਨਾਂ 'ਚ ਸੀਸ ਨਿਵਾਵੇਗਾ, ਉਹਨਾਂ ਦੇ ਤਾਂ ਕਸ਼ਟ ਆਪਣੇ ਆਪ ਹੀ ਦੂਰ ਹੋ ਜਾਣਗੇ।
ਠੀਕ ਹੈ ਸਰ, ਜਿਵੇਂ ਇੱਥੋਂ ਪ- ਪੂਜਾ ਪਾਠ ਤੁਹਾਡੇ ਤੋਂ ਕਰਵਾਇਆ ਗਿਆ ਹੁਣ, ਤੇ ਆਪਣੀ ਜੋਤ ਪ੍ਰਚੰਡ ਵੀ ਮਤਲਬ ਜੋ ਮ, ਕਿਸ ਤੋਂ ਮਤਲਬ ਕਰਵਾਈ ਜਾ ਰਹੀ ਹੈ?
ਉਹ ਸਾਡੇ ਸੰਤ ਬਾਬਾ ਨਰਾਇਣਪੁਰੀ ਜੀ ਆਪਣੇ ਕਰ ਕਮਲਾਂ ਨਾਲ ਹੁਣ ਕਰਨਗੇ। ਸਾਨੂੰ ਤਾਂ ਛੋਟੀ ਜਿਹੀ ਸੇਵਾ ਪੰਡਤ ਜੀ ਨੇ ਦਿੱਤੀ ਸੀ ਜੋ ਅਸੀਂ ਸਵੀਕਾਰ ਕਰ ਲਈ। ਅਸੀਂ ਇਹਨਾਂ ਦੇ ਚਰਨਾਂ ਦੀ ਧੂਲ ਨੂੰ ਲਾ ਕੇ ਮੱਥੇ ਤੇ ਸਵੀਕਾਰ ਕਰਦੇ ਹਾਂ। ਅਸੀਂ ਬਾਲਾ ਜੀ ਮਹਾਰਾਜ ਤੋਂ ਆਸ਼ੀਰਵਾਦ ਮੰਗਦੇ ਹਾਂ ਕਿ ਮਤਲਬ ਸਾਡੇ ਘੱਗੇ ਦੀ ਤਰੱਕੀ ਹੋਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਹੀ ਗਤੀ ਆਉਂਦੀ ਹੈ। ਤਾਂ ਮੇਰਾ ਇਹ ਮੇਨ ਏਜੰਡਾ ਕੀ ਹੈ ਕਿ ਇੱਥੇ ਆਪਾਂ ਸਾਲਾਸਰ ਜੀ ਦੀ ਮੂਰਤੀ ਸਥਾਪਨਾ ਕਰ ਰਹੇ ਤਾਂ ਇੱਥੇ ਇੱਕ ਲਾਇਬ੍ਰੇਰੀ ਬਣਾਉਣੀ ਹੈ, ਜਿਸ ਦੇ ਵਿੱਚ ਸਾਰੇ ਧਾਰਮਿਕ ਗ੍ਰੰਥ ਆਉਣ ਅਤੇ ਉਹਨਾਂ ਨੂੰ ਸੰਸਕ੍ਰਿਤ ਤੋਂ ਹਿੰਦੀ ਦੇ ਵਿੱਚ ਲੈ ਕੇ ਆਇਆ ਜਾ ਸਕੇ। ਤਾਂ ਮੇਰੀ ਇਹ ਇੱਛਾ ਕਿ ਹਰ ਵਿਅਕਤੀ ਉਸਨੂੰ ਪੜ੍ਹੇ ਅਤੇ ਉਸ ਤੋਂ ਸਿੱਖੇ, ਕਿਉਂਕਿ ਟੀ ਵੀ ਦੇ ਉੱਪਰ ਜਾਂ ਕਿਤੇ ਵੀ ਲਗਾ ਲਓ, ਉੱਥੇ ਨਾ ਸ਼ਬਦਾਂ ਦੇ ਜਾਦੂਗਰ ਬਹੁਤ ਬੈਠੇ ਨੇ ਜੋ ਸਾਡੀ ਮਤੀ ਨੂੰ ਭ੍ਰਮਿਤ ਕਰਦੇ ਨੇ ਅਤੇ ਅਸੀਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹਾਂ ਅਤੇ ਅਸੀਂ ਬਗੈਰ ਕੁਛ ਪੜ੍ਹੇ ਖੁਦ ਨੂੰ ਖੁਦ ਜਾਣੇ ਕਿ ਕੀ ਸੱਚ ਹੈ ਅਤੇ ਕੀ ਝੂਠ ਹੈ, ਅਸੀਂ ਇੱਕ ਲੜਾਈ ਦੀ ਤਰਫ ਵੱਧ ਜਾਂਦੇ ਹਾਂ। ਜੋ ਆਪਣੇ ਕਿਤੇ ਵੀ ਕੋਈ ਧਾਰਮਿਕ ਹੈ ਨਾ ਮੁੱਠਭੇੜ ਹੈ ਜਾਂ ਕੋਈ ਵੀ ਧਾਰਮਿਕ ਦੰਗਾ ਭੜਕਦਾ ਹੈ, ਉਸਦਾ ਮੇਨ ਮਤਲਬ ਇਹੀ ਹੈ ਕਿ ਅਸੀਂ ਆਪਣੇ ਧਰਮ ਤੋਂ ਜਾਣੂ ਹੀ ਨਹੀਂ। ਕਿ
ਤੁਸੀਂ ਮਤਲਬ ਆਪਣਾ ਭਾਈਚਾਰਾ, ਮਤਲਬ ਜੋ ਵੀ ਹੈ, ਕੋਈ ਵੀ ਧਰਮ ਹੋਵੇ, ਉਹ ਕਾਇਮ ਰੱਖਣਾ ਚਾਹੁੰਦੇ ਹੋ।
ਹਾਂ, ਉਹ ਕਾਇਮ ਰੱਖਣਾ ਚਾਹੁੰਦਾ ਕਿ ਹਰ ਇੱਕ ਇਹੀ ਆਵਾਜ਼ ਦੇਣਾ ਜੀ ਕਿ ਹਰ ਕੋਈ ਵੀ ਵਿਅਕਤੀ ਹੈ, ਉਹ ਆਪਣੇ ਧਰਮ ਨੂੰ ਪਹਿਲਾਂ ਜਾਣੇ, ਨਾ ਕਿ ਜੋ ਟੀ ਵੀ ਦੇ ਉੱਪਰ ਜੋ ਸ਼ਬਦਾਂ ਦੇ ਜਾਦੂਗਰ ਬੈਠੇ ਨੇ ਉਹਨਾਂ ਨੂੰ ਸੁਣ ਕੇ ਪੜ੍ਹ ਕੇ, ਠੀਕ ਹੈ ਨਾ, ਪਹਿਲਾਂ ਧਰਮ ਨੂੰ ਜਾਣੇ, ਚਾਹੇ ਮੇਰੇ ਧਾਰਮਿਕ ਗ੍ਰੰਥ ਨੇ ਜਾਂ ਕਿਸੇ ਵੀ ਧਰਮ ਦਾ ਕੋਈ ਵੀ ਗ੍ਰੰਥ ਹੈ, ਉਸ ਨੂੰ ਪੜ੍ਹ ਕੇ ਹੀ ਖੁਦ ਵਿਚਾਰ ਕਰੇ, ਕਿਉਂਕਿ ਬ੍ਰਹਮ ਦਾ ਮਤਲਬ ਹੀ ਗਿਆਨ ਹੈ ਕਿ ਜੋ ਬ੍ਰਹਮ ਹੈ ਉਹ ਅਸਲ ਦੇ ਵਿੱਚ ਅਕਸ਼ਰ ਹੈ। ਜੋ ਅਕਸ਼ਰ ਨੂੰ ਜਾਣ ਗਿਆ ਉਹ ਕਦੇ ਵੀ ਕੋਈ ਲੜਾਈ ਝਗੜੇ ਦੇ ਵਿੱਚ ਨਹੀਂ ਪਏਗਾ, ਉਹ ਸਿਰਫ ਪਰਮਾਤਮਾ ਦੇ ਨਾਲ ਜਾਂ ਆਪਸੀ ਜੋ ਭਾਈਚਾਰਾ ਉਸ ਨੂੰ ਵਧਾਉਣ ਦੀ ਤਰਫ ਧਿਆਨ ਦੇਗਾ। ਤੋ ਇਸ ਮੰਦਰ ਦੀ ਸਥਾਪਨਾ ਜੋ ਕੁਛ ਵੀ ਹੈ, ਮੇਰਾ ਇੱਥੇ ਚੱਲਣ ਦਾ ਇਹੀ ਮਕਸਦ ਸੀਗਾ ਕਿ ਇਹੋ ਜਿਹਾ ਧਾਰਮਿਕ ਸਥਾਨ ਬਣਾਈਏ, ਹੈ ਨਾ, ਜਿੱਥੇ ਲੋਕ ਮੰਦਰ ਦੇ ਵਿੱਚ ਆਉਣ ਅਤੇ ਵਾਪਸ ਕੁਛ ਲੈ ਕੇ ਜਾਣ, ਕੁਛ ਗਿਆਨ, ਹੈ ਨਾ, ਕਿ ਪਰਮਾਤਮਾ ਵੀ ਕਹਿੰਦਾ ਕਿ ਮੰਦਰ ਦੇ ਵਿੱਚ ਆ ਕੇ ਕੁਛ ਨਾ ਕੁਛ ਛੱਡ ਕੇ ਜਾਓ, ਠੀਕ ਹੈ ਨਾ। ਆਪਣਾ ਮਨ ਦਾ ਵਿਰੋਧ ਹੈ, ਠੀਕ ਹੈ ਨਾ, ਕੋਈ ਵੀ ਆਪਣੇ ਤਰੁੱਟੀਆਂ ਨੇ ਉਹਨਾਂ ਨੂੰ ਛੱਡ ਕਰਕੇ ਕੁਛ ਨਵਾਂ ਹਾਸਿਲ ਕਰਕੇ ਅਗਰ ਆਪਾਂ ਕਿਸੇ ਚੀਜ਼ ਨੂੰ ਹਾਸਿਲ ਕਰਦੇ ਹਾਂ ਤਾਂ ਆਪਣਾ ਉਹ ਪਰਮਪਿਤਾ ਪਰਮਾਤਮਾ ਆਪਣੇ ਆਪ ਖੁਸ਼ ਹੋ ਜਾਂਦਾ। ਕੋਈ ਤਾਂ ਸੇਵਾ ਦਾ ਮਾਰਗ ਅਪਣਾ ਲੈਂਦਾ, ਕੋਈ ਕਿਸੇ ਕੋਈ ਵੀ ਤਰ੍ਹਾਂ ਦਾ।
ਜੋ ਇਹ ਜੋ ਬਾਲਾਜੀ ਮਹਾਰਾਜ ਜੀ ਦੀ ਜੋ ਜੋਤ ਲੈ ਕੇ ਆਏ ਹੋ, ਕਿਹੜੇ ਅ, ਧਰਮ ਸਥਾਨ ਤੋਂ ਲੈ ਕੇ ਆਏ ਹੋ ਤੁਸੀਂ?
ਇਹ ਮੈਂ ਸਾਲਾਸਰ ਧਾਮ ਤੋਂ ਲੈ ਕੇ ਆਇਆ ਬਾਲਾ ਜੀ ਦੀ ਜੋਤ। ਹਾਂਜੀ,
ਤੋ ਜੋ ਮੂਰਤੀ ਸਥਾਪਨਾ ਕੀਤੀ ਸੀ, ਕਿਸ ਦਿਨ ਕੀਤੀ ਸੀ?
ਉਹ ਅੱਜ ਦੇ ਦਿਨ ਹੀ ਸਥਾਪਨਾ ਕੀਤੀ ਸੀ ਅਤੇ ਇਸ ਦੇ ਵਿੱਚ ਮੈਨੂੰ ਜ਼ਿਆਦਾ ਜੋ ਮੇਰਾ ਮਤਲਬ ਕਿ ਸੀਗਾ, ਇਕੱਲਾ ਚੱਲਿਆ ਹੋਇਆ ਸੀ ਇਸ ਮਕਸਦ ਦੇ ਉੱਤੇ, ਜ਼ਿਆਦਾ ਸਹਿਯੋਗ ਨਾ ਬਣਨ ਕਰਕੇ ਮੈਂ ਜ਼ਿਆਦਾ ਸੰਗਤ ਨੂੰ ਨਹੀਂ ਬੁਲਾ ਪਾਇਆ, ਤਾਂ ਕਰਕੇ ਵੀ ਇਕੱਲੇ ਹੀ ਇਹ ਸਥਾਪਨਾ ਕੀਤੀ ਹੈ।
ਅੱਜ ਤੁਹਾਨੂੰ ਮਤਲਬ ਕਿਵੇਂ ਦਾ ਲੱਗ ਰਿਹਾ? ਤੁਹਾਡੇ ਨਾਲ ਤੁਹਾਡੇ ਬੈਕ ਤੇ ਵੀ ਕਿ ਕਾਫੀ ਮਤਲਬ ਸੰਗਤ ਜੁੜਦੀ ਜਾ ਰਹੀ ਹੈ ਨਾ, ਤੇ ਕਿਹੋ ਜਿਹਾ ਤੁਹਾਨੂੰ ਮਤਲਬ ਲੱਗ ਰਿਹਾ ਹੈ?
ਮੈਨੂੰ ਇੱਦਾਂ ਲੱਗ ਰਿਹਾ ਕਿ ਬਿਲਕੁਲ ਬਿਲਕੁਲ, ਤਾਂ ਮੇਰੇ ਅੰਦਰ ਬਸ ਇੱਕ ਹੀ ਸੋਚ ਜਾਗਰਤ ਹੋਈ ਵੀ ਜੋ ਮੇਰੀ ਸੋਚ ਹੈ ਵੀ ਕਿਤੇ ਨਾ ਕਿਤੇ ਉਹ ਲੋਕਾਂ ਦੇ ਅੰਦਰ ਵੀ ਵੱਧ ਰਹੀ ਹੈ। ਅਗਰ ਇਹੀ ਸੋਚ ਪੂਰੇ ਆਪਣੇ ਭਾਰਤ ਵਰਸ਼ ਦੇ ਉੱਤਰ ਜਾਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲੇਗੀ, ਹੈ ਨਾ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੈ, ਹੈ ਨਾ, ਉਹ ਸੋਚ ਉਹਨਾਂ ਦੇ ਅੰਦਰ ਪਏਗੀ ਤਾਂ ਉਹਨਾਂ ਦਾ ਕਿਸੇ ਨਾਲ ਲੜਨ ਦਾ ਜੀਅ ਨਹੀਂ ਕਰੇਗਾ। ਆਪਣੀ ਮੁੱਠਭੇੜ ਕੋਈ ਵੀ ਨਹੀਂ ਹੋ ਸਕਦੀ ਕਿ ਇਸ ਨੂੰ ਲੜਾਈ ਝਗੜੇ ਨੂੰ ਖਤਮ ਕਰਨ ਦਾ ਇੱਕੇ ਰਾਸਤਾ ਜੋ ਧਾਰਮਿਕ ਤੌਰ ਦੇ ਉੱਤੇ ਹੁੰਦੀ ਹੈ ਕਿ ਹਰ ਇੱਕ ਵਿਅਕਤੀ ਗਿਆਨੀ ਬਣੇ, ਅਗਲੇ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹੇ।
ਤੇ ਜੋ ਨਿਊ ਪੀੜ੍ਹੀ ਨੂੰ, ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋ, ਕਿਵੇਂ ਜਾਗਰੂਕ ਕਰਨਾ ਚਾਹੋਗੇ ਤੁਸੀਂ ਲੋਕ?
ਹਾਂਜੀ। ਮੈਂ ਉਹਨਾਂ ਨੂੰ ਇੱਕੇ ਜਾਗਰੂਕੀ ਦੇਣਾ ਚਾਹੂੰਗਾ ਵੀ ਤੁਸੀਂ ਨਾ ਸ਼ਬਦਾਂ 'ਤੇ, ਜੋ ਟੀ ਵੀ 'ਤੇ ਬੈਠੇ ਸ਼ਬਦਾਂ ਦੇ ਜਾਦੂਗਰ ਨੇ, ਹੈ ਨਾ, ਵੀ ਉਹ ਸ਼ਬਦ ਬੋਲਣ, ਉਹਨਾਂ ਦੇ ਪਿੱਛੇ ਨਾ ਲੱਗ ਕਰਕੇ ਖੁਦ ਧਰਮਾਂ ਨੂੰ ਪੜ੍ਹਨਾ ਸ਼ੁਰੂ ਕਰੋ, ਠੀਕ ਹੈ ਨਾ? ਖੁਦ ਦੀ ਸੋਚ ਨੂੰ ਕਾਇਮ ਕਰੋ, ਕਿਉਂਕਿ ਇਹ ਜੋ ਆਪਾਂ ਇੱਕ ਦੂਸਰੇ ਦੇ ਪਿੱਛੇ ਭੜਕ ਕੇ ਲੜਾਈ ਝਗੜਾ ਦਾ, ਇਹ ਆਪਣੀ ਸੋਚ ਨਹੀਂ ਹੈ, ਠੀਕ ਹੈ ਨਾ? ਅਗਰ ਆਪਣੇ ਲਵੇ ਆਪਣੀ ਸੋਚ ਹੋਏਗੀ ਅਤੇ ਆਪਾਂ ਕਿਸੇ ਧਰਮ ਨੂੰ ਜਾਣਦੇ ਹੋਵਾਂਗੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਕੋਈ ਵੀ ਧਰਮ ਦਾ ਵਿਅਕਤੀ ਹੈ ਵੀ ਆਪਣੇ ਧਰਮ ਨੂੰ ਚੰਗੀ ਤਰ੍ਹਾਂ ਜਾਣੇ ਪਹਿਚਾਣੇ, ਹੈ ਨਾ? ਠੀਕ ਹੈ।
ਤਾਂ ਉਹ ਲੜੂਗਾ ਨਹੀਂ ਕਿਸੇ ਦੇ ਨਾਲ, ਕਿਉਂਕਿ ਧਰਮ ਐਕਚੁਅਲ ਦੇ ਵਿੱਚ ਕੀ ਸੁਣਾ ਸਿਖਾਉਂਦਾ ਹੈ, ਉਹ ਆਪਾਂ ਨੂੰ ਸ਼ਬਦ ਸਿਖਾ ਸਕਦਾ। ਅਗਰ ਆਪਾਂ ਨੂੰ ਸ਼ਬਦ ਦਾ ਗਿਆਨ ਹੋਊਗਾ ਤਾਂ ਆਪਾਂ ਨੂੰ ਬ੍ਰਹਮ ਦਾ ਗਿਆਨ ਹੋਏਗਾ।
ਮਤਲਬ ਤੁਹਾਨੂੰ ਨਾ ਇਹ ਵਿਚਾਰ ਕਿਵੇਂ ਹੈ ਕਿ ਆਪਣੇ ਬਾਲਾਜੀ ਮਹਾਰਾਜ ਜੀ ਦੀ ਇੱਥੇ ਕਲਵਾਣੂ ਰੋਡ ਤੇ ਇੱਥੇ ਵੀ ਮੂਰਤੀ ਸਥਾਪਨਾ ਕਰਨੀ, ਕੀ ਤੁਹਾਡੇ ਅੰਦਰ ਮਤਲਬ ਜੋ ਭਗਤੀ ਭਾਵਨਾ ਕਿਵੇਂ ਅ, ਜਾਗੀ ਇਹ?
ਬਸ ਮੇਰੀ ਭਗਤੀ ਭਾਵਨਾ ਇਹ ਸੀ ਕਿ ਜੋ ਦਿਨ ਪ੍ਰਤੀ ਦਿਨ, ਹੈ ਨਾ, ਲੜਾਈ ਝਗੜਾ ਕੁਛ ਵੀ ਵੱਧਦਾ ਜਾ ਰਿਹਾ ਹੈ ਨਾ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਹੁੰਦਾ, ਤਾਂ ਮੇਰੀ ਇਹੀ ਸੀ ਵੀ ਆਪਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਸਮਾਜ ਦੇ ਅੰਦਰ ਕੋਈ ਜਾਗਰੂਕਤਾ ਜਾਗਰੂਕਤਾ ਲੈ ਕੇ ਆਈਏ। ਅਤੇ ਬਾਲਾ ਜੀ ਤੋਂ ਵਧੀਆ ਮੈਨੂੰ ਕੁਛ ਲੱਗਿਆ ਨਹੀਂ, ਕਿਉਂਕਿ ਬਾਲਾ ਜੀ ਦੇ ਅੰਦਰ ਸਾਰੇ ਗੁਣ ਨੇ, ਹੈ ਨਾ? ਉਹ ਸਮੇਂ ਦੇ ਹੁੰਦੇ ਸਮੇਂ 'ਤੇ ਆਪਣੀ ਰਕਸ਼ਾ ਕਰਨਾ ਵੀ ਜਾਣਦੇ ਨੇ, ਹੈ ਨਾ? ਅਤੇ ਗਿਆਨੀਆਂ ਦੇ ਵਿੱਚੋਂ ਗਿਆਨੀ ਵੀ ਨੇ ਅਤੇ ਨਮਰ ਦੇ ਵਿੱਚੋਂ ਪਰਮ ਨਮਰ ਨੇ, ਹੈ ਨਾ? ਅਤੇ ਕੁਛ ਵੀ ਕੰਮ ਹੈ ਤਾਂ ਬਾਲਾ ਜੀ ਉਹਨੂੰ ਸੰਪੰਨ ਕਰ ਸਕਦੇ ਨੇ। ਤਾਂ ਮੈਂ ਇਹ ਸੋਚਿਆ ਜੈਸੇ ਬਾਲਾ ਜੀ ਨੇ ਵੈਸੀ ਹੀ ਸੋਚ ਸਾਰਿਆਂ ਦੇ ਅੰਦਰ ਆ ਜਾਏ।